ਕਰਦੇ ਆ। ਇਹ 'ਚ ਦੋ ਫਲੇਵਰ ਆਉਂਦੇ ਆ, ਆ ਵਨੀਲਾ ਤੇ ਜੇ ਆਪਾਂ ਬਣਾਉਣਾ ਦੂਸਰਾ ਤੇ ਚਾਕਲੇਟ। ਚਾਕਲੇਟ ਕੇਕ ਬਣਾਉਣਾ ਤਾਂ ਆਪਾਂ ਚਾਕਲੇਟ ਪ੍ਰੀਮਿਕਸ ਯੂਜ਼ ਕਰਾਂਗੇ ਇਹ ਬਣਾਉਣਾ ਤੇ। ਇਹਦੇ ਨਾਲ ਹੋਇਆ ਕਿ ਬਣਾ ਆਪਾਂ ਦੂਸਰੇ ਨਾਲ ਵੀ ਸਕਦੇ ਆ, ਮੈਦਾ, ਉਹ 'ਚ ਆਪਾਂ ਆਪਣਾ ਬੇਕਿੰਗ ਸੋਡਾ, ਠੀਕ ਆ, ਪਾਊਡਰ ਸੋਡਾ ਆਪਾਂ ਯੂਜ਼ ਕਰਕੇ ਉਹ 'ਚ ਵੀ ਬਣਾ ਸਕਦੇ, ਪਰ ਇਹ ਈਜ਼ੀ ਤਰੀਕਾ ਹੁੰਦਾ। ਇਹ ਆਪਾਂ ਨੂੰ ਮਾਰਕੀਟ ਤੋਂ ਅਵੇਲੇਬਲ ਹੋ ਜਾਂਦਾ। ਇਹ 'ਚ ਆਪਾਂ ਕੁਛ ਕੋਈ ਸ਼ੂਗਰ ਨਹੀਂ ਐਡ ਕਰਨਾ, ਕੋਈ ਖੰਡ ਵਗੈਰਾ ਕੁਛ ਨਹੀਂ ਕਰਨੀ, ਡਾਇਰੈਕਟਲੀ ਇਹਨੂੰ ਆਪਾਂ ਯੂਜ਼ ਕਰ ਸਕਦੇ। ਟ੍ਰੋਪੀਲਾਈਟ ਕੰਪਨੀ ਦਾ ਆਉਂਦਾ ਜੀ, ਠੀਕ ਹੈ। ਇਹ ਇੱਕ ਕੇਜੀ ਦਾ ਹੁੰਦਾ, ਪੰਜ ਕੇਜੀ ਦਾ ਵੀ ਆ ਜਾਂਦਾ, ਜਿੰਨੇ ਤਾਂ ਆਪਾਂ ਲੈਣਾ ਚਾਹੁੰਦੇ ਹਾਂ, ਠੀਕ ਹੈ। ਇਹਨੂੰ ਤੁਸੀਂ ਕੋਈ ਵੀ ਚੀਜ਼ ਆਪਾਂ ਬੇਕਿੰਗ ਜਦੋਂ ਵੀ ਕਰਨੀ ਆ, ਇਹਨੂੰ ਹਮੇਸ਼ਾ ਆਪਾਂ ਹਰ ਚੀਜ਼ ਨੂੰ ਆਪਾਂ ਛਾਣ ਕੇ ਹੀ ਲੈਣਾ, ਚਾਹੇ ਕੋਈ ਸ਼ੂਗਰ ਪਾਉਣੀ ਆ, ਖੰਡ ਪਾਉਣੀ ਆ, ਕੁਛ ਵੀ ਪਾਉਣਾ, ਉਹਨੂੰ ਆਪਾਂ ਛਾਣ ਕੇ ਹੀ ਲੈਣਾ। ਕੈਂਚੀ ਕੱਢੋ ਜੀ, ਇਹਨਾਂ ਦੀ ਫੋਟੋ ਵੀ ਤੁਹਾਨੂੰ ਦਵਾਂਗੇ, ਨਾਮ ਵੀ ਦਵਾਂਗੇ। ਹਰੇਕ ਚੀਜ਼ ਤੁਸੀਂ ਆਪਣਾ ਤੁਸੀਂ ਛਾਣ ਕੇ ਹੀ ਲੈਣੀ ਹੈ, ਚਾਹੇ ਕੁਛ ਵੀ ਨਹੀਂ ਹੁੰਦਾ, ਪਰ ਫਿਰ ਵੀ ਤੁਸੀਂ ਆਹ ਦੇਖੋ ਹਲਕਾ ਜਿਹਾ ਨਿਕਲਿਆ, ਹਲਕਾ ਜਿਹਾ ਵੀ ਕੇਕ ਦੇ ਵਿੱਚ ਆਪਾਂ ਨੂੰ ਆਹ ਗੰਢਾਂ ਨਹੀਂ ਚੱਲਣਗੀ। ਕੇਕ ਆਪਣਾ ਕੇਕ ਤਿਆਰ ਕਰ ਰਹੇ ਹਾਂ ਜੀ ਆਪਾਂ। ਇੱਕ ਪਾਉਂਡ, ਇੱਕ ਪਾਉਂਡ ਆਪਾਂ ਜਿਹੜਾ ਤਿਆਰ ਕਰੇ, ਇੱਕ ਪਾਉਂਡ ਇਹ ਚਾਰ ਸੌ ਸੱਤਰ ਗ੍ਰਾਮ ਹੁੰਦਾ ਜੀ, ਅੱਧਾ ਕਿਲੋ ਤੋਂ ਤੀਹ ਗ੍ਰਾਮ ਘੱਟ ਹੁੰਦਾ ਜੀ। ਜਿਵੇਂ ਆਪਾਂ ਕਹਿੰਦੇ ਇੱਕ ਕੇਜੀ ਦਾ ਕੇਕ ਆਪਣਾ, ਸੌਰੀ, ਇੱਕ ਪਾਉਂਡ ਦਾ ਕੇਕ ਚਾਹੀਦਾ, ਦੋ ਪਾਉਂਡ ਦਾ ਚਾਹੀਦਾ, ਆਪਾਂ ਇੱਕ ਪਾਉਂਡ ਦਾ ਸਟਾਰਟ ਕਰ ਰਹੇ ਹਾਂ ਜੀ, ਠੀਕ ਹੈ। ਆਪਾਂ ਪ੍ਰੀਮਿਕਸ ਯੂਜ਼ ਕਰ ਲਈ। ਇਹ 'ਚ ਆਪਾਂ ਆਇਲ ਯੂਜ਼ ਕਰਨਾ, ਆਪਾਂ ਰਿਫਾਈਨਡ ਆਇਲ ਵੀ ਕਰ ਸਕਦੇ ਹਾਂ, ਅਮੂਲ ਦਾ ਬਟਰ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਇਸ ਤੋਂ ਇਲਾਵਾ ਹੋਰ ਕੁਝ ਨਾ ਕਰਿਓ ਯੂਜ਼। ਇਹਦੇ ਵਿੱਚ ਤੁਹਾਨੂੰ ਪ੍ਰੀਮਿਕਸ ਦੇ ਵਿੱਚ ਸ਼ੂਗਰ ਵਗੈਰਾ ਕੁਝ ਵੀ ਐਡ ਕਰਨ ਦੀ ਜ਼ਰੂਰਤ, ਤੁਸੀਂ ਸਿਰਫ ਇਹਨੂੰ ਕਰਨਾ ਹਲਕਾ ਜਿਹਾ ਰਿਫਾਈਨਡ ਆਇਲ ਪਾਉਣਾ ਜੀ। ਜਿੰਨਾ ਤੁਸੀਂ ਰਿਫਾਈਨਡ ਆਇਲ ਯੂਜ਼ ਕਰੋਗੇ, ਉਨਾ ਹੀ ਤੁਹਾਡਾ ਕੇਕ ਸੌਫਟ ਬਣੂਗਾ।
ਜਿਵੇਂ ਆਪਾਂ ਮੂਣ ਪਾਉਂਦੇ ਆ, ਉਹ ਚੀਜ਼ ਹੋ ਜਾਂਦੀ ਆ।
ਹਾਂਜੀ
ਜਿਵੇਂ ਆਪਾਂ ਪੱਟੀ ਹੁੰਦੀ ਆ, ਮੂਣ ਦਾ ਪਾ ਲੈਣੇ ਥੋੜਾ ਜਿਹਾ, ਆਪਾਂ ਮੂਣ ਕਹਿੰਦੇ ਆ, ਮੂਣ ਪਾ ਲਿਆ।
ਹਾਂਜੀ, ਸੌਫਟ ਜਿਹਾ ਹੋ ਜਾਊਗਾ ਜੀ, ਬਸ ਹੋਰ ਕੁਝ ਨਹੀਂ। ਇਹ 'ਚ ਅਸੀਂ ਪਾਣੀ ਯੂਜ਼ ਕਰਦੇ ਹਾਂ ਜੀ, ਤੁਸੀਂ ਮਿਲਕ ਵੀ ਕਰ ਸਕਦੇ ਹੋ। ਇਹਨੂੰ ਹਲਕਾ ਹਲਕਾ ਹੀ ਪਾਉਣਾ ਜੀ ਪਾਣੀ, ਇਕੱਠਾ ਇੱਕਦਮ ਨਹੀਂ ਪਾਉਣਾ, ਨਹੀਂ ਤਾਂ ਜ਼ਿਆਦਾ ਹੀ ਸੌਫਟ ਹੋ ਜਾਊਗਾ ਜੀ। ਤੇ ਇਹਨੂੰ ਮਿਕਸ ਕਰਨ ਲਈ ਆਪਾਂ ਆਪਣੇ ਕੋਲੇ ਆਹੀ ਚਾਹੀਦਾ ਜੀ। ਜਦੋਂ ਵੀ ਘੁਮਾਉਣਾ ਜੀ ਆਪਾਂ ਸਪੈਚੂਲਾ ਨੂੰ, ਆਏ ਨਹੀਂ ਵੀ ਕਦੇ ਇੱਦਾਂ ਘੁਮਾਤਾ, ਕਦੇ ਇੱਕ ਹੀ ਡਾਇਰੈਕਸ਼ਨ, ਚਾਹੇ ਤਾਂ ਤੁਸੀਂ ਇੱਧਰ ਘੁਮਾ ਲਓ, ਇੱਧਰ ਘੁਮਾਉਣ ਲੱਗੇ ਤਾਂ ਤੁਸੀਂ ਇੱਧਰ ਹੀ ਘੁਮਾਉਣਾ, ਇੱਧਰ ਘੁਮਾਉਣ ਲੱਗੇ ਤਾਂ ਇੱਕ ਹੀ ਡਾਇਰੈਕਸ਼ਨ 'ਚ ਚੱਲਣਾ ਜੀ ਇਹਨੂੰ। ਜਿੱਦਾਂ ਜਿੱਦਾਂ ਤੁਹਾਨੂੰ ਲੱਗੀ ਜਾਊਗਾ ਵੀ ਹੁਣ ਆਪਾਂ ਨੂੰ ਪਾਣੀ ਦੀ ਹੋਰ ਜ਼ਰੂਰਤ ਹੈਗੀ ਹੈ ਜੀ ਜਾਂ ਮਿਲਕ ਦੀ ਜ਼ਰੂਰਤ ਹੈ, ਉਵੇਂ ਉਵੇਂ ਆਪਾਂ ਐਡ ਕਰੀ ਜਾਣਾ। ਬਣਨਾ ਚਾਹੀਦਾ ਜੀ, ਨਾ ਤਾਂ ਜ਼ਿਆਦਾ ਟਾਈਟ ਰਵੇ।
ਦੇਖੋ ਕੋਈ ਗੰਢ ਰਹੀ ਹੈ ਜੀ? ਜੇ ਕੋਈ ਗੰਢ ਰਹਿੰਦੀ ਆਪਣੀ ਹਲਕੀ ਜਿਹੀ ਵੀ ਆਪਾਂ ਨੂੰ ਲੱਗਦੀ ਆ, ਉਹ ਤੁਸੀਂ ਆਪਾਂ ਕੱਢਣੀ ਹੈ। ਮੇਰੇ ਸਾਈਡ ਤੇ ਕਰੀ ਚੱਲਿਆ ਕਰੋ ਬਸ। ਹੁਣ ਜਿਹੜਾ ਆਪਾਂ ਬਰਤਨ ਲੈਣਾ, ਕੋਈ ਵੀ ਟੀਨ ਵਗੈਰਾ ਲੈਣਾ, ਉਹਨੂੰ ਗਰੀਸ ਕਰਨਾ ਬਹੁਤ ਜ਼ਰੂਰੀ। ਜਾਂ ਤਾਂ ਆਪਾਂ ਬਟਰ ਪੇਪਰ ਲਗਾ ਸਕਦੇ ਹਾਂ ਜਾਂ ਉਹਨੂੰ ਆਪਾਂ ਗਰੀਸ ਕਰ ਸਕਦੇ ਹਾਂ। ਆਇਲ ਦੇ ਨਾਲ ਕਰ ਲਓ। ਉਹਨੂੰ ਚੰਗੀ ਤਰ੍ਹਾਂ ਕਰਨਾ ਜੀ, ਵੀ ਐ ਨਹੀਂ ਵੀ ਥੋੜਾ ਜਿਹਾ ਤੇਲ ਲਗਾ ਕੇ ਛੱਡ ਦਿਓ। ਜਿੰਨੇ ਚੰਗੀ ਤਰ੍ਹਾਂ ਗਰੀਸ ਕਰੋਗੇ ਓਨਾ ਤੁਹਾਡਾ ਕੇਕ ਚਿਪਕਣਾ ਨਹੀਂ। ਨਹੀਂ ਤਾਂ ਕੀ ਹੋਊਗਾ, ਕੇਕ ਤੁਹਾਡਾ ਚਿਪਕ ਜੂਗਾ, ਬਾਹਰ ਕੱਢਣ ਸਮੇਂ ਪ੍ਰੋਬਲਮ ਆਊਗੀ, ਪ੍ਰੋਪਰ ਕੇਕ ਤੁਹਾਡਾ ਨਹੀਂ ਨਿਕਲਣਾ ਹੈ। ਉਹਨੂੰ ਬ੍ਰਸ਼ ਦੀ ਸਹਾਇਤਾ ਨਾਲ ਲਗਾ ਸਕਦੇ ਤੁਸੀਂ, ਆਪਦੀ ਫਿੰਗਰ ਨਾਲ ਵੀ, ਹੱਥ ਨਾਲ ਵੀ ਲਗਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਨੇੜੇ ਰੱਖ ਦਿਓ ਤੋਂ ਪਲੇਟ, ਕਿਉਂਕਿ ਹੁਣ ਆਪਾਂ ਨੂੰ ਬਾਅਦ ਚ ਰੱਖਣਾ ਹੋਊਗਾ। ਚੰਗੀ ਤਰ੍ਹਾਂ ਸਾਰੀ ਸਾਈਡ, ਤਾਂ ਕਿ ਕਿਸੇ ਸਾਈਡ ਤੇ ਵੀ ਆਪਣੇ ਰਹਿ ਨਾ ਜਾਵੇ। ਜੇ ਆਪਾਂ ਐ ਨਹੀਂ ਵੀ ਨੀਚੇ ਲਗਾਤਾ ਸਾਈਡ ਤੋਂ ਚਿਪਕ ਜੇ ਆਪਣਾ। ਆ ਦੇਖੋ ਜੀ, ਨੇੜੇ ਆ ਕੇ ਥੋੜਾ ਜਿਹਾ ਆਇਓ ਨੇੜੇ। ਆ ਦੇਖੋ, ਰਿਬਨ ਟਾਈਪ ਡਿੱਗ ਰਿਹਾ ਨਾ ਜੀ, ਐਦਾਂ ਹੀ ਬੈਟਰ ਡਿੱਗਣਾ ਚਾਹੀਦਾ ਜੀ। ਆਪਾਂ ਜਦੋਂ ਵੀ ਕੇਕ ਬਣਾਉਣਾ, ਇਹਨੂੰ ਆਪਾਂ ਸਾਰੇ ਨੂੰ ਨਹੀਂ ਭਰਨਾ ਜੀ।
ਇੱਕ ਸਾਰ ਜਿਹਾ ਹੋਣਾ
ਇਹ ਦੇਖੋ ਜੀ, ਹੁਣ ਇਹਨੂੰ ਆਪਾਂ ਸਾਰੇ ਨੂੰ ਨਹੀਂ ਭਰਨਾ, ਵੀ ਇੱਥੇ ਤੱਕ ਨਹੀਂ ਭਰਨਾ ਕਿਉਂਕਿ ਫੁੱਲੂਗਾ ਵੀ, ਹਨਾ ਜੀ। ਇਹਨੂੰ ਆਪਾਂ ਅੱਧਾ ਹੀ ਰੱਖਣਾ। ਉਸ ਤੋਂ ਬਾਅਦ ਕੀ ਸਮੂਥ ਰਵੇ। ਜਾਂ ਤਾਂ ਇੱਕ ਤਰੀਕਾ ਤਾਂ ਐ ਆ ਵੀ ਇਹਨੂੰ ਆਪਾਂ, ਅਸੀਂ ਤਾਂ ਹੁਣ ਸਾਡੇ ਤਾਂ ਆਈਡੀਆਜ਼ ਤਾਂ ਚੱਕ ਚੱਕ ਕੇ ਮਾਰਦੇ ਵੀ ਸਾਡੇ ਕੋਲ ਕੰਮ ਆ, ਜ਼ਿਆਦਾ ਆਰਡਰ ਹੁੰਦੇ ਆ, ਅਸੀਂ ਤਾਂ ਐਦਾਂ ਐਦਾਂ ਕਰਕੇ ਸੈੱਟ ਕਰ ਲੈਂਦੇ ਆ ਬਹੁਤ ਜ਼ੋਰ ਦੀ। ਨਹੀਂ, ਤੁਸੀਂ ਇੱਕ ਤਰੀਕਾ ਹੋਰ ਆ, ਕੋਈ ਵੀ ਤੁਸੀਂ ਆਪਦਾ ਕਰਦ ਵਗੈਰਾ, ਕੋਈ ਨਾਈਫ ਵਗੈਰਾ ਲੈ ਕੇ ਉਹਨੂੰ ਐਂ ਕਰ ਦਿਓ, ਇਹਦੀ ਸਾਰੀ ਏਅਰ ਕੱਢ ਦਿਓ, ਹਵਾ ਜਿਹੜੀ ਇਹ 'ਚ ਹੈਗੀ, ਬੁਲਬੁਲੇ ਜਿਹੇ ਬਣੇ ਆ ਉਹ ਸਾਰੇ ਕੱਢ ਦਿਓ। ਪਰ ਜ਼ਿਆਦਾ ਸੌਖਾ ਤਰੀਕਾ ਇਹੀ ਆ, ਜੇ ਤੁਸੀਂ ਨਹੀਂ ਤਾਂ ਨੀਚੇ ਕੋਈ ਪੌਣਾ ਵਗੈਰਾ ਵਿਛਾ ਲਓ। ਆਇਲ ਸਾਰਾ ਉੱਪਰ ਆ ਗਿਆ, ਦੇਖੋ ਸਾਰੀ ਏਅਰ ਆਪਣੀ ਨਿਕਲ ਚੁੱਕੀ ਹੈ, ਠੀਕ ਹੈ। ਹੁਣ ਬਸ ਇਹ ਜਾਣ ਲਈ ਤਿਆਰ ਹੈ, ਠੀਕ ਹੈ, ਬਸ ਔਖਾ। ਇੱਕ ਜਣੀ ਆ ਜਾਂਦੀ, ਟੈਂਪਰੇਚਰ ਚੈੱਕ ਕਰਾ ਲੈਂਦੇ ਵੀ ਹੱਥ ਸੇਕ ਦੇਖੋ ਵੀ ਗਰਮ ਹੋ ਗਈ ਓਟੀ ਜੀ, ਦੇਖ ਹੋ ਗਿਆ, ਸੇਕ ਆ ਰਿਹਾ
ਥੋੜਾ ਥੋੜਾ ਆ ਰਿਹਾ।
ਹੈ, ਆ ਰਿਹਾ ਨਾ? ਕਿਉਂ ਪੱਖਾ ਚੱਲ ਰਿਹਾ ਸੀਗਾ। ਦੇਖੋ ਆਂਟੀ, ਪ੍ਰੀ ਹੀਟ ਹੋ ਗਈ ਇਹ, ਸੇਕ ਆ ਰਿਹਾ? ਇੱਥੇ ਹੱਥ ਰੱਖ ਕੇ ਦੇਖੋ,
ਹਾਂ, ਬਹੁਤ ਸਾਰੇ ਵਧੀਆ। ਹਾਂ,
ਸੇਕ ਆ ਰਿਹਾ? ਦੇਖੋ ਆਂਟੀ, ਚੈੱਕ ਕਰੋ। ਆਪਾਂ ਇਹ ਚੈੱਕ ਕਰਨਾ ਹਲਕਾ ਜਿਹਾ ਵੀ ਸੇਕ ਆ ਰਿਹਾ, ਫਿਰ ਇਹਨੂੰ ਡਾਇਰੈਕਟਲੀ ਆਪਾਂ ਇੱਥੇ ਰੱਖ ਸਕਦੇ, ਠੀਕ ਹੈ। ਇਹਨੂੰ ਸੈਂਟਰ 'ਚ ਕਰਕੇ ਆਪਾਂ ਰੱਖਤਾ।
ਹਾਂ, ਸੈੱਟ ਕੀਤੇ ਹੋਏ ਨੇ।
ਇਹ ਸੈੱਟ ਕੀਤੇ ਹੋਏ ਜੀ, ਆਪਣੇ ਟੈਂਪਰੇਚਰ ਵਗੈਰਾ ਸਾਰੇ ਸੈੱਟ ਹੈ।
ਤੇ ਲੱਗ ਰਿਹਾ।